ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਆਪਾਂ ਦੱਸਾਂਗੇ ਕੁੰਡੇ ਪਾਉਣੇ, ਕਿ ਆਪਾਂ ਨਵੇਂ ਡਿਜ਼ਾਈਨ ਦੇ ਕੁੰਡੇ ਕਿਵੇਂ ਪਾਉਣੇ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਜੀ। ਤੇ ਚਲੋ ਜੀ, ਬਣਾਉਣੇ ਸਟਾਰਟ ਕਰਦੇ ਹਾਂ ਆਪਾਂ ਕੁੰਡੇ। ਇਹ ਆਪਾਂ ਕੁੰਡੇ ਇਸ ਤਰ੍ਹਾਂ ਲੈਣੇ ਆ, ਇਸ ਤਰ੍ਹਾਂ ਨੀਚੇ ਦੀ ਲੈਣੇ ਆ। ਦੇਖੋ, ਧਾਗਾ ਇਸ ਤਰ੍ਹਾਂ ਪਾ ਕੇ ਸਿਲਾਈ ਤੇ ਦੋ ਧਾਗੇ ਲਏ ਆਪਾਂ, ਦੋ ਦੋ ਧਾਗੇ। ਧਾਗੇ ਤਾਂ ਆਪਾਂ ਆਪਣੀ ਮਰਜ਼ੀ ਨਾਲ ਲੈ ਸਕਦੇ ਹਾਂ, ਤਿੰਨ ਤਿੰਨ ਵੀ ਲੈ ਸਕਦੇ ਹਾਂ, ਦੋ ਵੀ ਲੈ ਸਕਦੇ ਹਾਂ, ਜਿੰਨੇ ਜਿਵੇਂ ਦੇ ਆਪਾਂ ਕੁੰਡੇ ਪਾਉਣੇ ਆਪਾਂ ਉਵੇਂ ਧਾਗਾ ਲੈ ਸਕਦੇ ਹਾਂ। ਇੱਧਰੋਂ ਧਾਗਾ ਲਵਾਂਗੇ, ਇਹਨੂੰ ਨੀਚੇ ਦੀ ਕਰਾਂਗੇ, ਇਸ ਤਰ੍ਹਾਂ ਕੁੰਡਾ ਬਣਾਵਾਂਗੇ। ਫਿਰ ਇੱਧਰੋਂ ਇਸ ਤਰ੍ਹਾਂ ਨੀਚੇ ਦੀ ਇਸ ਤਰ੍ਹਾਂ ਲਿਆਵਾਂਗੇ ਕੁੰਡਾ ਧਾਗਾ, ਫਿਰ ਇਸ ਤਰ੍ਹਾਂ ਕੁੰਡਾ ਬਣਾਵਾਂਗੇ। ਬਸ ਇਸ ਤਰ੍ਹਾਂ ਬਣਾਉਣੇ ਆਪਾਂ। ਇਹਨੂੰ ਇੱਧਰ ਲੈ ਕੇ ਜਾਵਾਂਗੇ, ਇਸ ਧਾਗੇ ਨੂੰ ਇੱਧਰ ਲੈ ਕੇ ਜਾਵਾਂਗੇ, ਇਹਨੂੰ ਇਸ ਧਿਆਨ ਨਾਲ ਦੇਖਿਓ ਜੀ, ਇਸ ਤਰ੍ਹਾਂ ਲੈ ਕੇ ਜਾਵਾਂਗੇ, ਇਹਨੂੰ ਉੱਪਰ ਦੀ ਇੱਧਰ ਲੈ ਕੇ ਜਾਵਾਂਗੇ, ਇਹਨੂੰ ਇੱਧਰ ਲੈ ਕੇ ਆਵਾਂਗੇ ਆਪਣੇ ਵਾਲੇ ਪਾਸੇ। ਇਹ ਦੇਖਿਓ ਜੀ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ। ਬਹੁਤ ਹੀ ਸੌਖੇ ਬਣ ਜਾਂਦੇ ਆ ਤੇ ਬਹੁਤ ਸੋਹਣੇ ਲੱਗਦੇ ਆ। ਇਸ ਤਰ੍ਹਾਂ ਕਰਕੇ ਬਸ ਇਸ ਤਰ੍ਹਾਂ ਹੀ ਪਾਈ ਜਾਣੇ ਆਪਾਂ ਕੁੰਡੇ। ਬਸ ਆਹ ਧਿਆਨ ਰੱਖਣਾ ਆਪਾਂ, ਆਹ ਵਾਲਾ ਧਾਗਾ ਜਿਹੜਾ ਇਸ ਤਰ੍ਹਾਂ ਸਿਲਾਈ ਦੇ ਨਾਲ ਦੀ ਇੱਧਰ ਲੈ ਕੇ ਜਾਣਾ ਪਿੱਛੇ ਨੂੰ, ਇਹਨੂੰ ਆਪਾਂ ਆਪਣੇ ਵੱਲ ਲੈ ਕੇ ਆਉਣਾ। ਜਿਹੜਾ ਉੱਧਰ ਧਾਗਾ ਹੈ ਪਿਛਲੇ ਸਾਈਡ ਆ ਧਾਗਾ, ਹੁਣ ਆਪਾਂ ਇਹਨੂੰ ਇੱਧਰ ਲੈ ਕੇ ਆਵਾਂਗੇ, ਇਹਨੂੰ ਇੱਧਰ ਲੈ ਕੇ ਜਾਵਾਂਗੇ। ਧਾਗੇ ਆਪਣੇ ਦੋਨੇ ਬਰਾਬਰ ਦੇ ਲੱਗਣਗੇ, ਬਰਾਬਰ ਦੇ ਧਾਗੇ ਰੱਖਣੇ ਆਪਾਂ ਦੋਨੇ। ਜਿੰਨੇ ਕੁੰਡੇ ਪਾਉਣੇ ਆਪਾਂ ਆਪਣੇ ਓਨੇ ਧਾਗੇ ਰੱਖ ਕੇ ਤੇ ਸੈਂਟਰ ਚੋਂ ਸਟਾਰਟ ਕਰਨਾ ਜੀ। ਇਹ ਦੇਖੋ ਜੀ, ਇਸ ਤਰ੍ਹਾਂ ਪਾਉਣੇ।
ਠੰਡ ਲੱਗੀ ਹੈ। ਠੰਡ।
ਇਸ ਤਰ੍ਹਾਂ ਲਿਜਾ ਕੇ ਇਸ ਤਰ੍ਹਾਂ ਆਪਾਂ ਕੁੰਡਾ ਬਣਾ ਲੈਣਾ। ਜਿੰਨੇ ਵੀ ਆਪਾਂ ਕੁੰਡੇ ਪਾਉਣੇ ਆ ਓਨੇ ਪਾ ਸਕਦੇ ਹਾਂ। ਇਹ ਆਪਣੇ ਹੁਣ ਡਬਲ ਕੁੰਡੇ ਪਏ, ਦੇਖੋ ਇਹ ਨੀਚੇ ਤੋਂ ਇਸ ਤਰ੍ਹਾਂ ਬਣਦਾ ਬਾਰਡਰ। ਉੱਪਰ ਹੁਣ ਅਸੀਂ ਜਦੋਂ ਬਣਾਉਣਾ ਆਪਾਂ ਆਪਣਾ ਇੱਕ ਧਾਗਾ ਰਹਿ ਜਾਂਦਾ, ਕੋਈ ਵੀ ਇਹਨਾਂ 'ਚ ਆਪਾਂ ਇੱਕ ਧਾਗਾ ਲੈ ਸਕਦੇ ਹਾਂ। ਹੁਣ ਜਦੋਂ ਇੱਥੇ ਖਤਮ ਹੋ ਗਿਆ ਜਿਵੇਂ ਆਪਣਾ, ਤਾਂ ਇਹਦੇ 'ਚ ਇੱਕ ਧਾਗਾ ਰਹਿ ਜਾਊਗਾ, ਉਹਦੇ ਨਾਲ ਅਸੀਂ ਉੱਪਰਲਾ ਆਪਣਾ ਬਾਰਡਰ ਸਟਾਰਟ ਬਣਾ ਕਰ ਸਕਦੇ ਹਾਂ। ਬਾਰਡਰ ਆਪਾਂ ਜਿਹੜੇ ਆਹ ਕੁੰਡੇ ਆ, ਹੁਣ ਆਪਾਂ ਇਹਨਾਂ ਨੂੰ ਸਿੰਗਲ ਬਣਾ ਲਵਾਂਗੇ। ਜੇ ਇੱਕ ਉਲਟਾ ਸਿੱਧਾ ਦਾ ਬਣਾਉਣਾ ਤਾਂ ਆਪਾਂ ਇੱਕ ਉਲਟਾ ਤੇ ਇੱਕ ਸਿੱਧਾ ਇਸ ਤਰ੍ਹਾਂ ਸਟਾਰਟ ਕਰ ਲਵਾਂਗੇ। ਦੋ ਦੋ ਧਾਗੇ ਆਪਾਂ ਇਹਨਾਂ ਨੂੰ ਇੱਕ ਇੱਕ ਦੋਵਾਂ ਦਾ ਇੱਕ ਇੱਕ ਕਰਦੇ ਆਵਾਂਗੇ, ਕਿ ਆਪਾਂ ਇੱਕ ਇੱਕ ਕੁੰਡਾ ਹੀ ਬਣਾਉਣਾ ਇਹਨਾਂ ਦਾ। ਆਹ ਦੇਖੋ ਜਿਵੇਂ ਬਣਾਇਆ ਸੀਗਾ ਇਸ ਤਰ੍ਹਾਂ ਬਣਿਆ।
ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਦਾ, ਸਿੱਧੇ ਪਾਸੇ ਤੋਂ ਇਸ ਤਰ੍ਹਾਂ ਬਣਦਾ ਹੈ। ਤੇ ਚਲੋ ਜੀ, ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਲਓ ਜੀ, ਇੱਕ ਆਪਾਂ ਆਹ ਬਾਰਡਰ ਬਣਾਇਆ, ਇਹ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਿਵੇਂ ਬਣਾਇਆ ਇਹ। ਦੇਖੋ ਜੀ, ਇਹ ਵੀ ਕਿੰਨਾ ਸੋਹਣਾ ਲੱਗਦਾ ਬਣਿਆ ਹੋਇਆ, ਬਹੁਤ ਸੋਹਣਾ ਲੱਗਦਾ। ਥੋੜ੍ਹੀ ਜਿਹੀ ਕੈਮਰੇ 'ਚ ਫੋਟੋ ਨਹੀਂ ਸਹੀ ਆਉਂਦੀ। ਦੋਨਾਂ ਸਾਈਡ ਤੋਂ ਹੀ ਬਹੁਤ ਸੋਹਣਾ ਬਣਦਾ। ਦੇਖੋ ਜੀ, ਇੱਧਰ ਉਦੋਂ ਵੀ ਸੋਹਣਾ ਲੱਗਦਾ ਹੈ। ਕੋਈ ਵੀ ਪਾਸਾ ਆਪਾਂ ਸਿੱਧਾ ਕਰ ਸਕਦੇ ਹਾਂ, ਆਹ ਵੀ ਕਰ ਸਕਦੇ ਹਾਂ। ਜੇ ਆਪਾਂ ਨੂੰ ਆਹ ਚੰਗਾ ਲੱਗਦਾ ਤਾਂ ਆਪਾਂ ਆਹ ਵੀ ਕਰ ਸਕਦੇ ਹਾਂ। ਚਲੋ ਜੀ, ਮੈਂ ਵੀ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕਿਵੇਂ ਬਣਾਇਆ ਇਹ। ਇਹਦੇ ਵਾਸਤੇ ਆਪਾਂ ਚਾਰ ਲੜ ਲੈਣੇ ਆ ਧਾਗੇ ਦੇ। ਜਿਵੇਂ ਆਪਾਂ ਚਾਰ ਧਾਗੇ ਲੈ ਕੇ ਕੁੰਡੇ ਪਾਉਣੇ ਹੁੰਦੇ ਆ, ਆਪਾਂ ਉਸ ਤਰ੍ਹਾਂ ਪਾਉਣੇ ਆ ਇਹਦੇ। ਆ ਜਿਵੇਂ ਆਪਾਂ ਹੁਣ ਚਾਰ ਲੜ ਬਣਾ ਲਏ ਜੀ, ਇਹਨੂੰ ਵੀ ਆਪਾਂ ਇਸ ਤਰ੍ਹਾਂ ਸੈਂਟਰ ਕਰ ਲੈਣਾ, ਸੈਂਟਰ ਤੋਂ ਹੀ ਇਹ ਸਟਾਰਟ ਹੁੰਦਾ ਹੈ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਇਹਨੂੰ ਆਪਾਂ ਧਾਗੇ ਨੂੰ ਇਸ ਤਰ੍ਹਾਂ ਲੈ ਜਾਣਾ ਨੀਚੇ ਦੀ, ਤੇ ਆਪਾਂ ਇਹਨੂੰ ਇਸ ਤਰ੍ਹਾਂ ਕਰਨਾ, ਇਹਨੂੰ ਇਸ ਤਰ੍ਹਾਂ। ਫਿਰ ਦੱਸਦੀ ਦੁਬਾਰਾ ਤੋਂ। ਆਹ ਆਪਾਂ ਉੱਪਰੋਂ ਦੀ ਲਿਆ ਧਾਗਾ, ਆਹ ਫਸਟ ਵਾਲੇ ਚਾਰ ਧਾਗੇ ਜਿਹੜੇ ਨੀਚੋਂ ਦੀ ਇਸ ਤਰ੍ਹਾਂ ਕਰਾਂਗੇ, ਇਹਦੇ ਨਾਲ ਆਪਾਂ ਇਸ ਤਰ੍ਹਾਂ ਬਣਾ ਲਵਾਂਗੇ। ਫਿਰ ਇਹਨੂੰ ਇਸ ਤਰ੍ਹਾਂ ਨੀਚਲੇ ਪਾਸੇ ਦੀ ਐਂ ਲੈ ਜਾਵਾਂਗੇ, ਇਹਨੂੰ ਫਿਰ ਆਪਾਂ ਇਸ ਤਰ੍ਹਾਂ ਲੈ ਕੇ ਜਾਵਾਂਗੇ ਨੀਚੇ ਦੀ। ਇਹ ਆਪਾਂ ਇੱਕ ਸਾਈਡ ਹੀ ਬਣਾਉਣੇ ਆ। ਇਸ ਤਰ੍ਹਾਂ ਬਣਾ ਲੈਣੇ, ਜਿਵੇਂ ਆਪਾਂ ਚਾਰ ਚਾਰ ਧਾਗਿਆਂ ਦੇ ਕੁੰਡੇ ਬਣਾਉਂਦੇ ਹੁੰਦੇ ਆ, ਉਹ ਆਪਣੇ ਦੋ ਇਕੱਠੇ ਹੋ ਜਾਂਦੇ ਹੁੰਦੇ ਆ। ਇਹ ਆਪਣਾ ਇੱਕ ਇੱਕ ਕੁੰਡਾ ਹੀ ਬਣੂਗਾ ਜੀ। ਤੇ ਇੱਕ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਇੱਕ ਵੀਡੀਓ ਪੂਰੀ ਦੇਖਿਆ ਕਰੋ ਤੇ ਚੈਨਲ ਨੂੰ subscribe ਜ਼ਰੂਰ ਕਰ ਲਿਆ ਕਰੋ ਜੀ।
ਲਓ ਜੀ, ਆਪਾਂ ਹੁਣ ਪਾ ਲਏ, ਇੰਨੇ ਕੁੰਡੇ ਪਾਵਾਂਗੇ। ਲਓ ਜੀ, ਇਸ ਤਰ੍ਹਾਂ ਬਣ ਗਿਆ ਬਾਰਡਰ। ਇੱਧਰੋਂ ਦੇਖੋ ਜੀ, ਇਸ ਤਰ੍ਹਾਂ ਫਿਨਿਸ਼। ਹੁਣ ਜਿਵੇਂ ਆਪਣੇ ਕੋਲੇ ਆਹ ਧਾਗਾ ਗੋਲੇ ਦਾ ਆ ਗਿਆ ਜੀ, ਆਪਾਂ ਧਾਗੇ ਛੱਡ ਕੇ ਇਹਦੇ ਨਾਲ ਆਪਾਂ ਬਣਾਉਣਾ ਸਟਾਰਟ ਕਰ ਦਾਂਗੇ। ਆਪਾਂ ਚਾਰਾਂ ਕੁੰਡਿਆਂ ਦਾ ਹੀ ਇੱਕ ਕੁੰਡਾ ਬਣਾ ਲਾਂਗੇ, ਕਿਉਂਕਿ ਆਪਾਂ ਤਾਂ ਕੁੰਡੇ ਹੀ ਪਾਏ ਆ। ਇਹ ਬਹੁਤ ਹੀ ਸੌਖਾ ਹੈ ਅਤੇ ਬਹੁਤ ਹੀ ਸੋਹਣਾ ਲੱਗਦਾ, ਜ਼ਰੂਰ ਬਣਾਇਓ, ਕਿਉਂਕਿ ਆਪਾਂ ਹੁਣ ਪਿਛਲੇ ਬਾਰਡਰ ਬਹੁਤ ਬਣਾਏ ਆ। ਅਤੇ ਤੁਸੀਂ ਜ਼ਰੂਰ ਟਰਾਈ ਕਰਿਓ ਆਹ ਵਾਲਾ ਅਤੇ ਸ਼ੇਅਰ ਵੀ ਕਰਿਓ। ਆਪ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਲਓ ਜੀ, ਆਪਾਂ ਇਹਦੇ 'ਤੇ ਹੁਣ ਆਪਣੀ ਮਰਜ਼ੀ ਨਾਲ ਬਾਰਡਰ ਜਿਵੇਂ ਆਪਾਂ ਬਣਾਉਣਾ ਉਵੇਂ ਬਣਾ ਸਕਦੇ ਹਾਂ। ਹਾਂ ਜੀ, ਇੱਧਰੋਂ ਇਸ ਤਰ੍ਹਾਂ ਆ ਗਿਆ ਅਤੇ ਆਪਾਂ ਇਹਨੂੰ ਉਲਟੀ ਸਾਈਡ ਕਰਨਾ, ਉਲਟੀ ਸਾਈਡ ਕਰ ਸਕਦੇ ਹਾਂ, ਆਹ ਸਿੱਧਾ ਕਰ ਸਕਦੇ ਹਾਂ। ਲਓ ਜੀ, ਆਹ ਉੱਤੇ ਮੈਂ ਉਲਟੇ ਸਿੱਧੀਆਂ ਸਿਲਾਈਆਂ ਪਾਈਆਂ ਪਹਿਲਾਂ ਵਾਲੇ 'ਤੇ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਿਓ ਜੀ।